ਕੁਝ ਲਾਲ ਤੇ ਕੁਝ ਨੀਲੇ ਤੇ ਕੁਝ ਹਰੇ ਟਰੈਕਟਰ ਨੇ, ਲਾਡੀ ਤੇ ਸੱਤਾ ਲਿਆਉਂਦੇ ਬਿਲਕੁਲ ਖਰੇ ਟਰੈਕਟਰ ਨੇ। ਹੁਣ ਬਾਹਲੇ ਸੱਜਣੇ ਸੋਚਣਗੇ ਵੀ ਲਾਡੀ ਤੇ ਸੱਤਾ ਰਹਿੰਦੇ ਕਿੱਥੇ ਨੇ। ਮਿੱਤਰੋ, ਤੁਹਾਨੂੰ ਪਹਿਲ ਦੇ ਵਿੱਚ ਹੀ ਦੱਸ ਦਈਏ ਕਿ ਪਿੰਡ ਦਿੱਤੂਪੁਰ ਜੱਟਾਂ ਦੇ ਵਿੱਚ ਪਹੁੰਚੇ ਹੋਏ ਆ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਭਲਵਾਨ ਟਰੈਕਟਰ ਦੇ ਨਾਂ ਤੇ ਨਾ ਬਾਈ ਹੋਰਾਂ ਦਾ ਸ਼ੋਰੂਮ ਹੈ। ਹਰ ਇੱਕ ਪ੍ਰਕਾਰ ਦੇ ਟਰੈਕਟਰ ਨੇ ਜਿੰਨੇ ਅੱਜ ਤੱਕ ਲਾਂਚ ਹੋਏ ਨੇ ਕੰਪਨੀਆਂ ਵੱਲੋਂ, ਹਰ ਇੱਕ ਟਰੈਕਟਰ ਤੁਹਾਨੂੰ ਵਾਜਬ ਰੇਟ ਦੇ ਵਿੱਚ ਬਾਈ ਹੋਰਾਂ ਲਵੋਂ ਮਿਲ ਜਾਂਦਾ। ਤੇ ਪਹਿਲਾਂ ਆਪਾਂ ਸੱਜਣਾ ਨੂੰ ਮਿਲਾ ਦਈਏ। ਮਾਰੀ ਧਰਮੇ ਕੈਮਰਾ। ਵੀਰੇ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਭੱਟੀ ਸਾਹਿਬ?
ਸੱਤੇ, ਕੀ ਹਾਲ ਨੇ?
ਵਧੀਆ ਵਧੀਆ ਵੀਰੇ।
ਕੀ ਹਾਲ ਲਾਡੀ ਸਿੰਘ? ਕੀ ਹਾਲ ਨੇ ਹੈਰੀ?
ਕੀ ਹਾਲ ਆ ਬਾਈ?
ਠੀਕ ਹੋ?
ਠੀਕ ਆ, ਹਾਂਜੀ ਹਾਂ।
ਪਹਿਲਾਂ ਤਾਂ ਬਾਈ ਨਾ ਤੁਹਾਡੇ ਚਰਚੇ ਹੋਏ ਪਏ ਨੇ ਪੂਰੇ ਪੰਜਾਬ ਦੇ ਵਿੱਚ, ਕਹਿੰਦੇ ਵੀ ਇੰਨੇ ਵਾਜਬ ਰੇਟ ਤੇ ਟਰੈਕਟਰ ਕਿਵੇਂ ਦੇ ਦਿੰਦੇ ਨੇ, ਮੈਨੂੰ ਇਹ ਦੱਸੋ ਗੱਲ।
ਅੱਛਾ ਜੀ।
ਤੁਸੀਂ
ਵਾਜਬ ਰੇਟ ਦੇ ਨਾਲ ਟਰੈਕਟਰ ਸੋਹਣੇ ਵੀ ਹੁੰਦੇ ਆ ਆਪਣੇ ਕੋਲ, ਚੰਗੇ ਕੰਡੀਸ਼ਨ ਦੇ ਟਰੈਕਟਰ, ਓਰੀਜਨਲ, ਕੋਈ ਟਰੈਕਟਰ ਮਾੜਾ ਨਹੀਂ ਆਪਾਂ ਲੈਂਦੇ।
ਅੱਛਾ, ਮਾੜਾ ਟਰੈਕਟਰ ਨਹੀਂ ਲੈਂਦੇ, ਫਿਰ ਇਸੇ ਕਰਕੇ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਵਸੇ ਹੋਏ ਹੋ।
ਹਾਂ, ਮਾੜਾ ਨਹੀਂ ਲੈਂਦੇ ਹੈਗੇ, ਚੰਗੇ ਹੀ ਟਰੈਕਟਰ ਲਿਆਉਂਦੇ ਆ ਵੀ। ਦਿਲਾਂ ਦੇ ਵਸੇ, ਹਾਂ।
ਤੇ ਅੱਜ ਸੱਤੇ ਬਾਈ ਮੈਨੂੰ ਇਹ ਦੱਸਿਓ, ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਬਿਲਕੁਲ ਵੀਰੇ, ਇਹ ਤਾਂ ਗੱਲ ਹੈਗੀ ਆ। ਟਰੈਕਟਰ ਦਿਖਾ ਦੇ, 15-16 ਟਰੈਕਟਰ ਦਿਖਾ ਦਾਂਗੇ ਬਾਈ।
15-16 ਟਰੈਕਟਰ।
ਹਾਂਜੀ ਹਾਂਜੀ।
ਰੇਟ ਵਾਜਬ ਹੋਊਗਾ?
ਰੇਟ ਵੀ ਵਾਜਬ ਹੋਊ ਔਰ ਟਰੈਕਟਰ ਵੀ ਦੇਖਿਓ ਤੁਸੀਂ।
ਹਾਂ, ਇੱਕ ਗੱਲ ਆਪਾਂ ਹੋਰ ਦੱਸ ਦਈਏ, ਜੇ ਕਿਸੇ ਟਰੈਕਟਰ ਤੇ ਕੋਈ ਕਲਰ ਪੇਂਟ ਵੱਜਿਆ ਹੋਇਆ ਤਾਂ ਦੱਸ ਕੇ ਦਵਾਂਗੇ, ਹਨਾ?
ਦੱਸ ਕੇ ਦਵਾਂਗੇ, ਸਪਰੇਅ ਮਾਰ ਦਿੰਦੇ ਆ ਬਾ, ਊਂ ਆਪਾਂ ਕਲਰ ਪੇਂਟ ਨਹੀਂ ਕਰਾਉਂਦੇ, ਮਾੜੀ ਮੋਟੀ ਸਪਰੇਅ ਜ਼ਰੂਰ ਮਾਰ ਦਿੰਦੇ ਆ ਕਿਤੇ ਜਿੱਥੇ ਕਿਤੇ ਲੋੜ।
ਅੱਛਾ ਠੀਕ ਹੈ ਜੀ, ਉਦਾਂ ਨਹੀਂ ਮਤਲਬ ਤਿਆਰ ਕਰਾਉਂਦੇ।
ਨਾ ਨਾ ਵੀਰੇ, ਤਿਆਰ ਨਹੀਂ ਕਰਾਉਂਦੇ ਹੈਗੇ।
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਫਿਰ ਇੱਥੋਂ 5405 ਤੋਂ।
ਇਹਦੇ ਤੋਂ ਹੀ ਕਰ ਦੋ। ਹਾਂਜੀ, 5405 ਆ ਜੀ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ।
ਦੱਸਿਓ ਬਾਈ।
ਹਾਂਜੀ, 19 ਮਾਡਲ ਆ, ਨਾਲ ਦੇ ਟਾਇਰ ਆ।
19 ਮਾਡਲ ਹੈ। ਅੱਛਾ, ਟਾਇਰ ਵੀ ਨਾਲ ਦੇ ਨੇ।
ਹਾਂਜੀ, ਮੂਹਰੇ ਵੱਡੇ ਪੈਸੇ ਦੀ ਕੱਢ ਕੇ ਉਹਨਾਂ ਨੇ ਦੇਤੇ ਨਾਲ ਵਾਲੀ, ਮੁਰਲੇ ਵੀ ਨਾਲ ਦੇ, ਪਿਛਲੇ ਵੀ ਨਾਲ ਦੇ।
ਓਕੇ। ਤੇ ਇਹ ਚੱਲਿਆ ਕਿੰਨਾ ਕੁ ਹੋਣਾ ਬਾਈ?
ਚੱਲਿਆ ਹੋਇਆ ਹੋਊਗਾ ਇਹ, ਕਿੰਨਾ ਕੁ ਚੱਲਿਆ ਹੋਇਆ ਹੋਊਗਾ ਇਹ? 2700 ਘੰਟਾ ਚੱਲਿਆ ਹੋਇਆ।
ਲੈ ਮਿੱਤਰੋ, 2700 ਘੰਟਾ ਚੱਲਿਆ ਹੋਇਆ, ਨੰਬਰ ਪੰਜਾਬ ਦਾ, ਫਸਟ ਪਾਰਟੀ, ਕੈਸ਼ ਦਾ ਟਰੈਕਟਰ ਹੈ।
ਹਾਂ, ਨੰਬਰ ਫਸਟ ਪਰ ਸੋਹਣਾ ਪੂਰਾ ਟਰੈਕਟਰ ਆ, ਘੋੜਾ ਬੰਪਰ ਲੱਗਿਆ ਹੋਇਆ ਬਾਈ।
ਮੂਰਲਾ ਜੋੜਾ ਜਮਾ ਨਵਾਂ, ਘੋੜਾ ਬੰਪਰ ਲੱਗਿਆ ਹੋਇਆ। ਮੂਰੇ ਧਾਕੜ ਵੀ ਲਿਖਿਆ ਹੋਇਆ ਹੈ।
ਟਰੈਕਟਰ ਦੇਖ ਲੈ, ਪੂਰਾ ਨਵਾਂ ਟਰੈਕਟਰ ਆ ਬਾਈ, ਮਾਡਲ 19 ਆ।
ਮਾਡਲ 19 ਹੈ ਨਾ ਵੀਰੇ? ਤੇ ਮੈਨੂੰ ਇਹ ਦੱਸਿਓ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਲੋਨ ਇਹਦੇ ਤੇ 6 ਲੱਖ ਦਾ ਤਾਂ ਹੋਣਾ ਚਾਹੀਦਾ ਬਾਈ।
6 ਲੱਖ ਦਾ।
ਹਾਂਜੀ, 6 ਲੱਖ ਦਾ ਹੋ ਜੂ ਲੋਨ।
ਓਕੇ। ਤੇ ਇਹ ਹੁਣ ਆਪਾਂ ਦਵਾਂਗੇ ਕਿੰਨੇ ਦਾ?
ਹਿੱਸਾ ਖੁੱਲਦੇ ਵਾਲਾ ਟਰੈਕਟਰ ਆ ਬਾਈ, ਟੌਪ ਮਾਡਲ ਆ।
ਓਕੇ, ਟੌਪ ਮਾਡਲ ਹੈ, ਹਿੱਸਾ ਖੁੱਲਦਾ।
ਹਾਂ, ਮੁਰਲਾ ਹਿੱਸਾ ਖੁੱਲਦਾ, ਪਿੱਛੇ ਬਟਨਾਂ ਨਾਲ ਲਿਫਟ ਲੁਫਟ ਸਾਰੀ ਦਿਖਾ ਦੇ ਬਾਈ ਚਾਹੇ।
ਓਕੇ।
ਸਟੀਅਰਿੰਗ ਐਡਜਸਟੇਬਲ।
ਹਾਂਜੀ, ਸਟੀਅਰਿੰਗ ਐਡਜਸਟੇਬਲ ਆ।
ਅੱਛਾ, ਆਹ ਦੇ ਧਰਮੇ। ਹਾਂ,
ਹਾਂਜੀ, ਸਟੀਅਰਿੰਗ ਵੀ ਉੱਪਰ ਥੱਲੇ ਗੱਡੀ ਵਾਂਗ ਹੁੰਦਾ। ਟੌਪ ਮਾਡਲ ਆ ਬਾਈ ਇਹ।
ਪਤਲਾ ਬੰਦਾ ਨੇੜੇ ਕਰ ਲੂਗਾ, ਭਾਰਾ ਬੰਦਾ ਦੂਰ ਕਰ ਦੂ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਆਪਾਂ ਕਿੰਨੇ ਦਾ ਦਵਾਂਗੇ ਟਰੈਕਟਰ?
ਇਹ 7 ਲੱਖ ਦਾ ਦੇ ਦਾਂਗੇ ਭੱਟੀ ਸਾਹਿਬ, ਮਾਣ ਤਾਣ ਕਰ ਦਾਂਗੇ ਜਿੰਨਾ ਵੀ ਹੋ ਸਕੇ ਕਰ ਦਾਂਗੇ 5-7 ਹਜ਼ਾਰ।
ਮਾਨ ਤਾਨ ਕਿੰਨਾ ਕੁ ਹੋਊ? ਕਿੰਨਾ ਕੁ ਕਰ ਦਈਏ? 5-7 ਨਾਲ ਨਹੀਂ ਗੱਲ ਬਣਦੀ, 5-7 ਤਾਂ ਸੋਟ ਹੀ ਕਰਾ ਲੈਂਦੇ ਨੇ ਸਾਡੇ ਵਾਲੇ।
ਮੰਗੇ ਹੀ ਜਾਇਜ਼ ਆਪਾਂ ਨੇ ਯਾਰ।
ਅੱਛਾ, ਵੱਧ ਕਰ ਦਿਓ।
ਸੋਹਣਾ ਟਰੈਕਟਰ ਆ ਪੂਰਾ, ਦੇਖ ਤੂੰ ਟਰੈਕਟਰ ਤੇ ਹੈਗਾ ਕਿਤੇ ਹੱਥ ਧਰਨ ਨੂੰ?
ਟਰੈਕਟਰ ਚੰਗਾ ਨਹੀਂ, ਟਰੈਕਟਰ ਘੈਂਟ ਆ।
ਟਾਇਰ ਟੂਰ ਦੇਖ ਲੈ, ਪਿਛਲੇ ਟਾਇਰ 90 ਪੈਸੇ ਹੋਣੇ, ਮੁਰਲੇ ਤਾਂ ਨਵੇਂ ਹੀ ਆ ਬਾਈ, ਕੱਢ ਕੇ ਹੀ ਰੱਖੇ ਦੀ ਬਾਈ ਨੇ, ਉਹੀ ਪਾ ਕੇ ਦੇ।
ਤੇ ਜਿਹੜਾ ਇੱਧਰ ਖੜਾ ਵੀ ਫਾਰਮ 60,
ਹਾਂਜੀ, ਇਹ 96 ਮਾਡਲ ਆ ਬਾਈ ਜੀ।
ਮਗਰਲਾ ਜੋੜਾ ਜਮਾ ਹੀ ਨਵਾਂ,
ਮਗਰਲਾ ਨਾਲ ਦੇ ਟਾਇਰ ਲਾਹੇ ਆਪਾਂ ਨੇ ਆਪਣੇ ਕੋਲ ਪਾਇਆ ਤੇ ਨਵੇਂ ਪਾਤੇ।
ਅਸੋ ਟਾਇਰ ਲਾ ਤੇ ਨਵੇਂ ਲਵਾਤੇ।
ਹਾਂਜੀ ਹਾਂਜੀ।
ਓਕੇ।
ਹਜੇ ਤੱਕ ਟਰੈਕਟਰ ਦੇ ਇੰਜਣ ਉਂਜਣ ਨੂੰ ਚਾਬੀ ਨਹੀਂ ਹੈਗੀ ਬਾਈ ਕਿਤੇ ਵੀ।
ਇਹਦੇ
ਹਾਂਜੀ ਹਾਂ, ਇਹ 37 20 ਦੇ ਇੰਜਣ ਵਾਲਾ ਬਾਈ।
ਕੰਡੀਸ਼ਨ ਦਾ ਵੀ ਇਹ ਮੈਂ ਕਹਿੰਦਾ ਨਾਲ ਦਾ ਕਲਰ ਹੀ ਆ।
ਹਾਂ, ਨਾਲ ਦਾ ਸਾਰਾ ਕਲਰ ਬਾਈ, ਬਾਡੀ ਬੂਡੀ ਦਾ ਸਾਰਾ ਓਰੀਜਨਲ ਟਰੈਕਟਰ ਆ, ਪੂਰਾ ਪੂਰਾ ਸੋਹਣਾ ਟਰੈਕਟਰ ਆ ਬਾਈ, ਚੱਲਿਆ ਹੋਇਆ ਬਹੁਤ ਘੱਟ ਆ।
ਉਹਦਾ ਇੰਜਨ ਗੇਅਰ ਦਾ ਕਿਵੇਂ ਹੋਊ ਬਾਈ?
ਹੁਣ ਤੂੰ ਦੇਖ ਲੈ, ਨਾਲ ਦਾ ਜੋੜਾ ਲਾਇਆ ਆਪਾਂ ਇਹਦੇ।
ਕਿੰਨਾ ਕੁ? ਅੱਛਾ, ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ ਹਾਂਜੀ। ਇਹ ਬਾਈ 96 ਚ ਜਿਵੇਂ 37 20 ਬੰਦ ਹੋ ਗਿਆ ਜੀ, 37 20 ਦੇ ਇੰਜਣ ਵਾਲਾ ਬਾਈ।
7।
ਅੱਛਾ, 37 20 ਦੇ ਇੰਜਨ ਵਾਲਾ ਇਹ।
ਹਾਂ, 3720 ਦੇ ਇੰਜਣ ਵਾਲਾ, ਇਹਦਾ ਖਰਚਾ ਘੱਟ ਹੁੰਦਾ ਬਾਈ।
ਓਕੇ, ਧਰਮੇ ਦੇਖੀ ਕੋਈ ਲੀਕ।
ਚਲਾਈ ਚਲੂਈ ਦਾ ਸੋਹਣਾ, ਮਗਰਾਟ ਦੇਖ ਲੈ ਕਿਵੇਂ ਸਾਫ਼ ਪਿਆ ਐਨ, ਐ ਨਹੀਂ ਟਰੈਕਟਰ ਦੇ ਕਿਤੇ ਵੀ ਬਾਈ।
ਨੰਬਰ ਇਹਦਾ ਵੀ ਪੰਜਾਬ ਦਾ ਹਨਾ, ਪੀਵੀ ਸਾਰੇ ਪੰਜਾਬ ਨੰਬਰ ਨੇ।
ਨੰਬਰ ਪੰਜਾਬ ਹੀ ਸਾਰੇ ਨੰਬਰ ਤਾਂ ਆਪਣੇ ਕੋਲ, ਸਾਰੇ ਨੰਬਰ ਪੰਜਾਬ ਹੀ ਨੇ ਆਪਣੇ ਕੋਲ।
ਇਹਦੀ ਕੀ ਡਿਮਾਂਡ ਹੈ? ਇਹ ਕਿੰਨੇ ਕੁ ਦਾ ਦਵਾਂਗੇ ਆਪਾਂ?
ਇਹ ਆਪਾਂ ਦੇ ਦਾਂਗੇ 1,80,000 ਦਾ ਜੀ।
1,80,000।
ਹਾਂ ਜੀ, ਮਾੜਾ ਮੋਟਾ ਹੀ ਹੋਊ ਮਾਣ ਤਾਣ ਇਹਦਾ, ਆਪਾਂ ਜਾਇਜ਼ ਹੀ ਦੱਸਿਆ ਬਾਈ।
ਮੌਕੇ ਤੇ ਕਿੰਨੇ ਦਾ ਹੋਊਗਾ? ਠੀਕ ਆ। ਤੇ ਜਿਹੜਾ ਆ ਖੜਾ ਬਈ 45 ਦਾ?
ਹਾਂਜੀ, ਇਹ ਫਾਰਮ ਟਰੈਕ 45 2014 ਮਾਡਲ ਆ ਜੀ।
ਅੱਛਾ।
ਇਹ ਵੀ ਟਰੈਕਟਰ ਕੋਕਾ ਹੀ ਆ ਬਾਈ, ਕਿਤੇ ਨਹੀਂ ਹਜੇ ਤੱਕ ਚਾਬੀ ਲੱਗੀ ਹੋਈ ਇਹਦੇ।
ਕੰਡੀਸ਼ਨ ਤਾਂ ਸਾਰੀ ਓਰੀਜਨਲ
ਇਹ 3100, 3150 ਘੰਟੇ ਚੱਲਿਆ ਹੋਇਆ।
ਟੋਟਲ।
ਹਾਂਜੀ ਹਾਂਜੀ, ਟੋਟਲ ਸਾਰੇ ਲਿਫਟ ਲੁਫਟ ਪੰਪ ਦੇਖ ਲਓ, ਸਾਰੇ ਨਾਲ ਦੇ ਹੀ ਆ, ਕੋਈ ਚੀਜ਼ ਨਹੀਂ ਖੁੱਲੀ ਹੋਈ ਬਾਈ।
ਧਰਮੇ ਦੇਖ।
ਪੰਪ ਤੋਂ ਲੈ ਕੇ ਇੰਜਣ ਤੋਂ ਲੈ ਕੇ ਪਿਛਲੀਆਂ ਟਿਊਬਾਂ, ਸਾਰਾ ਸੋਹਣਾ ਟਰੈਕਟਰ ਉਰੇ ਲੋਕਲ ਹੀ ਲਿਆ ਆਪਣੇ ਨਾ, ਨਾਲ ਦੇ ਲਾ ਕੇ ਪਹਿਲਾ ਜੋੜਾ ਲੱਗਿਆ ਹੈ ਬਾਈ।
ਓਕੇ ਓਕੇ। ਟਾਇਰਾਂ ਦੀ ਕੰਡੀਸ਼ਨ, ਟਾਇਰ ਨਾਲ ਦੇ ਹੋਣਗੇ ਬਈ ਇਹਦੇ? ਅੱਛਾ, ਪਹਿਲਾਂ ਜੋੜੀ ਲੱਗਿਆ ਹੋਇਆ।
ਹਾਂਜੀ ਹਾਂਜੀ, 60 ਕੁ ਪੈਸੇ ਟਾਇਰ ਲਾ ਕੇ ਬਸ ਇਹ ਨਵੇਂ ਲਵਾਏ ਹੋਏ ਨੇ।
ਓਕੇ। ਇਹ ਕਿੰਨੇ ਦਾ ਬਣ ਜੂ?
ਇਹ ਆਪਾਂ 4,15,000 ਡਿਮਾਂਡ ਕਰਦੇ ਹਾਂ ਜੀ।
4 ਲੱਖ ਪੂਰੇ 4 ਦਾ ਬਣ ਜੂ।
ਹਾਂ, 4 ਦਾ ਦੇ ਦਾਂਗੇ ਜੀ।
ਤੇ ਜਿਹੜਾ ਆ ਖੜਾ ਬਈ?
ਇਹ ਦੇਖ ਲਓ ਜੀ, 2021 ਮਾਡਲ ਆ, ਕਾਪੀ 22 ਦੀ ਆ।
ਠੀਕ ਹੈ ਜੀ।
ਹਾਂਜੀ, ਇਹ 800 ਘੰਟਾ ਚੱਲਿਆ ਹੋਇਆ ਜੀ।
800 ਘੰਟਾ ਚੱਲਿਆ ਹੋਇਆ।
ਇਹਦੇ ਵੀ ਟਾਇਰ ਟੂਰ ਨਾਲ ਦੇ ਡੈਕ ਲੱਗਿਆ ਹੋਇਆ ਵੱਡਾ, 25-30 ਹਜ਼ਾਰ ਦਾ ਡੈਕ ਲੱਗਿਆ, ਛਾਤਰੀ ਲੱਗੀ ਹੋਈ ਆ, ਘੋੜਾ ਬੰਪਰ ਲੱਗਿਆ ਹੋਇਆ।
ਅੱਛਾ।
ਇਹ ਕਰਾਰੋ ਦੇ ਹਿੱਸੇ ਵਾਲਾ ਬਾਈ।
ਅੱਛਾ, ਹਿੱਸਾ ਕਰਾਰੋ ਦਾ ਇਹਦਾ।
ਹਾਂ ਜੀ, ਕਰਾਰੋ ਦੇ ਹਿੱਸੇ ਵਾਲਾ ਟਰੈਕਟਰ ਆ ਇਹ।
ਓਕੇ, 855 4 ਵੀਲ।
ਹਾਂ, ਉੱਦਾਂ ਵੀ ਵੱਡੀਆਂ ਹੱਬਾਂ ਵਾਲਾ, ਇਹ ਛੋਟੀਆਂ 'ਚ ਵੀ ਆਉਂਦੇ ਆ ਬਾਈ।
ਅੱਛਾ, ਇਹ ਵੱਡੀਆਂ ਹੱਬਾਂ 'ਚ।
ਹਾਂ ਜੀ ਹਾਂ, ਨਾਲ ਦੇ ਹੀ ਟਾਇਰ ਟੂਰ ਆ ਇਹਦੇ ਵੀ ਚਾਰੇ ਟਾਇਰ।
ਓਕੇ, ਫਸਟ ਪਾਰਟੀ ਤੇ ਹੋਵੇ ਬਈ।
ਫਸਟ ਪਾਰਟੀ ਕਾ ਦਾ ਟਰੈਕਟਰ ਆ।
ਘੋੜਾ ਬੰਪਰ ਵੀ ਲੱਗਿਆ ਹੋਇਆ।
ਹਾਂ, 800 ਘੰਟੇ ਚੱਲਿਆ ਹੋਇਆ ਬਾਈ ਇਹ।
ਬੁੱਲ, ਬੁੱਲ ਦਾ ਮਤਲਬ ਕੀ ਹੁੰਦਾ ਬਈ? ਝੋਟਾ ਹੁੰਦਾ।
ਬੁੱਲ ਦਾ ਮਤਲਬ ਦੇਖ ਲੈ, ਝੋਟਾ, ਲਾਲ ਝੋਟਾ, ਰੈੱਡ ਬੁੱਲ ਹੈ,
ਹਾਂ, ਤੇ ਕਿੰਨੇ ਦਾ ਬਣੂ?
ਲਾਲ ਝੋਟਾ ਹੈ।
ਆ ਦੇਖੀ ਧਰਮੇ, ਪੱਠੀ ਪੁੱਠੀ ਚੈੱਕ ਕਰ।
ਇਹ ਆਪਾਂ 7,95,000 ਦਾ ਕਹਿੰਦੇ ਆ ਬਾਈ।
ਓਕੇ,
ਹਾਂ, ਪੂਰਾ ਸੋਹਣਾ ਟਰੈਕਟਰ ਆ ਬਾਈ।
ਮੌਕੇ ਤੇ ਕਿੰਨੇ ਦਾ ਬਣੂ?
ਮੌਕੇ ਤੇ ਹੋਰ 5-10 ਘੱਟ ਦੇ ਦਾਂਗੇ।
5-10 ਘੱਟ। ਓ
ਹਾਂਜੀ, ਜਿੰਨਾ ਹੋ ਸਕੂ ਕਰਦਾ, ਵੱਧ ਤੋਂ ਵੱਧ ਮਾਣ ਕਰ ਦਾਂਗੇ।
ਠੀਕ ਹੈ ਜੀ। ਤੇ ਜਿਹੜਾ ਆ ਖੜਾ ਵੀਰੇ ਇੱਧਰ
ਹਾਂਜੀ, ਇਹ ਬਾਈ 2015 ਮਾਡਲ ਆ,
50 55 ਡੀ, ਇਹਦੀ ਖਾਸੀਅਤ ਕੀ ਆ ਬਈ?
50-50 ਡੀ ਆ। ਖਾਸੀਅਤ ਵਧੀਆ ਟਰੈਕਟਰ, ਖਰਚਾ ਘੱਟ ਆ, ਕੰਮ ਬੜੇ ਜਿੰਨੇ ਹੀ ਕਰੀ ਜਾਂਦੇ ਆ ਇਹ।
ਓਕੇ, ਤਾਂ ਹੀ ਫਿਰ ਇਹਦੀ ਡਿਮਾਂਡ ਬਹੁਤ ਹੈ ਹਨਾ।
ਡਿਮਾਂਡ ਬਹੁਤ ਆ ਬਾਈ ਇਹਦਾ, ਜਿਵੇਂ ਲੀਕਿੰਗ ਲੂਕਿੰਗ ਨਹੀਂ ਹੁੰਦੀ ਇਹਨਾਂ ਦੀ, ਜੈਨ ਜੂਨ ਨਹੀਂ ਹੁੰਦੇ ਇਹਨਾਂ 'ਚ ਇਹ।
50 ਦੇ ਵਿੱਚ ਵੀ ਹੀਟ ਗਾਰਡ ਆ ਗਏ ਹੈ।
ਹਾਂਜੀ ਹਾਂਜੀ, ਇਹ ਆ ਗਏ ਤੀ ਇਹਨਾਂ ਦੇ ਜਦ ਇਹ ਸੋ ਚੇਂਜ ਕਰੀ ਇਹਨਾਂ ਨੇ ਬਾਈ, ਕਾਲੀ ਬਾਡੀ ਤੋਂ ਇਹ ਬਾਡੀ ਚ ਆ ਗਏ, ਸਾਰਿਆਂ ਦੇ ਹੀ ਆ ਗਏ।
ਓਕੇ,
ਇਹਦੇ ਨਾਲ ਦੇ ਹੀ ਟਾਇਰ ਆ ਚਾਰੇ ਜੀ।
ਠੀਕ ਆ। ਟਾਇਰ ਨਾਲ ਦੇ ਨੇ।
ਹਾਂ, 1800 ਕੁ ਘੰਟਾ ਚੱਲਿਆ, 1800।
ਕੰਡੀਸ਼ਨ ਤੇ ਇਹ ਵੀ ਓਰੀਜਨਲ ਆ ਬਈ ਸਾਰਾ।
ਸਾਰਾ ਸਾਰਾ ਓਰੀਜਨਲ ਆ ਬਾਈ, ਕਨੋਪੀ ਛਤਰੀ ਲੱਗੀ ਹੋਈ ਆ, ਬੰਪਰ ਬੰਪਰ ਲੱਗਾ, 15 ਮਾਡਲ ਆ ਜੀ।
ਮਾਡਲ ਕਿੰਨਾ ਦੱਸਿਆ ਸੀ ਇਹ? 15 ਮਾਡਲ। ਇਹ ਫਸਟ ਪਾਰਟੀ ਦਾ ਵੀ।
ਹਾਂਜੀ, ਇਹ ਵੀ ਫਸਟ ਪਾਰਟੀ ਦਾ ਕੈਸ਼ ਦਾ ਟਰੈਕਟਰ ਆ ਜੀ।
ਇਹਦਾ ਕੀ ਰੇਟ ਹੈ?
4.5 ਲੱਖ ਰੁਪਏ ਦਾ ਕਹਿੰਦੇ ਆਪਾਂ ਦੇ ਦਾਂਗੇ।
4.5 ਲੱਖ।
ਹਾਂਜੀ, ਬਾਕੀ ਕਰ ਦਾਂਗੇ ਮਾਣ ਤਾਣ, ਕੋਈ ਨਹੀਂ।
ਓਕੇ, ਤੇ ਜਿਹੜਾ ਇੱਧਰ ਖੜਾ 44 ਦਾ ਸਵਰਾਜ?
ਇਹ 744 ਆ ਬਾਈ, 2004 ਮਾਡਲ ਆ।
ਓਕੇ,
ਇਹ ਵੀ ਚੰਗਾ ਟਰੈਕਟਰ, ਪੂਰਾ ਸੋਹਣਾ ਨੁੱਕਰਾ। ਦਿਖਾ ਦੇ ਸਾਰੇ ਚਾਰੇ ਦਾ ਟਾਇਰ, ਪਿਛਲੇ ਰੇਡੀਅਲ ਟਾਇਰ ਨੇ ਬਾਈ, ਜਮਾਂ ਹੀ ਨਵੇਂ ਟਾਇਰ ਨੇ, ਮੁਰਲੇ ਵੀ ਜਮਾਂ ਹੀ ਨਵੇਂ ਨੇ, ਚਾਰੇ ਟਾਇਰ ਨਵੇਂ ਨੇ।
ਚਾਰੇ ਦਾ ਟਾਇਰ ਨਵੇਂ ਨੇ। ਛਤਰੀ ਘੈਂਟ ਲੱਗੀ ਹੋਈ ਹੈ। ਕੰਡੀਸ਼ਨ
ਚੰਗਾ ਟਰੈਕਟਰ ਹੈ, ਇੰਜਣ ਉਂਜਣ ਦਾ ਪੂਰਾ ਸੋਹਣਾ, ਕਿਰਲੋਸਕਰ ਇੰਜਣ ਵਾਲਾ ਟਰੈਕਟਰ ਆ ਬਾਈ।
ਇਹਨੂੰ ਖੋਲਿਓ, ਵਿੱਚੋਂ ਖੋਲਿਓ ਇਹਨੂੰ।
ਦੇਖ ਲੈ, ਪੂਰਾ ਸੋਹਣਾ ਪਿਆ, ਰੇਡੀ ਰੂਡੀ ਹੀਟਰ, ਪੂਰਾ ਵਧੀਆ ਟਰੈਕਟਰ ਆ ਬਾਈ।
ਜਮੇ ਸੁੱਕਾ ਪਿਆ ਧਰਮੇ।
2004 ਮਾਡਲ ਆ ਤੇ ਡਬਲ ਕਲੱਚ ਆ, 540 ਚੱਕਰ ਆ।
ਓਕੇ ਓਕੇ, ਸੇਜਰੀਆਂ ਚ ਹੈ।
ਹਾਂ, ਸੇ ਝੀਰੀਆਂ ਦਾ ਸੈਲਫ ਸੁਲਫ ਸਾਰਾ ਨਾਲ ਦੀ ਆ ਹਜੇ ਤੱਕ ਬਾਈ, ਪੰਪ ਪੰਪ ਨੂੰ ਚਾਬੀ ਨਹੀਂ ਹੈਗੀ, ਨਾਲ ਦਾ ਹੀ ਆ ਹਜੇ, ਦੇਖ ਲੈ ਸਾਰਾ ਕੁਝ।
ਅੱਛਾ, ਇਹ ਬਾਲਾ ਸਾਂਭ ਕੇ ਰੱਖਿਆ ਹੋਇਆ ਕਿਸੇ ਦਾ ਬਾਈ।
ਪੂਰਾ ਸੋਹਣਾ ਟਰੈਕਟਰ ਆ, ਚਾਰ ਮਾਡਲ ਦੇ ਹਿਸਾਬ ਨਾਲ ਪੂਰਾ ਸੁਨੱਖਾ ਬਾਈ।
ਇਹ ਕਿੰਨੇ ਕੁ ਦਾ ਬਣੂ?
ਇਹ ਆਪਾਂ ਕਹਿੰਦੇ ਆ 2,95,000 ਦਾ ਜੀ।
2,95,000। ਮਾਡਲ ਦੱਸਿਆ ਸੀ 4।
95,000 4 2004।
ਓਕੇ, ਫਸਟ ਪਾਰਟੀ, ਨੰਬਰ ਪੰਜਾਬ।
ਹਾਂਜੀ, ਸੋਹਣਾ ਟਰੈਕਟਰ ਪੂਰਾ। ਹਾਂਜੀ ਹਾਂਜੀ।
ਤੇ ਜਿਹੜਾ ਆ ਖੜਾ ਬਈ ਇਧਰਲੇ ਪਾਸੇ?
ਇਹ 2012 ਮਾਡਲ ਹੈ ਜੀ, ਇਹ ਵੀ ਫਸਟ ਪਾਰਟੀ ਹੈ ਵੀਰੇ।
ਅੱਛਾ, ਮੂਰੇ ਜੋੜੀ ਨਵੀਂ ਲਵਾਤੀ ਹੈ।
ਹਾਂ, ਟਰੈਕਟਰ ਹਾਂ, ਮੁਰਲੇ ਟਾਇਰ ਜਮਾਂ ਹੀ ਨਵੇਂ ਨੇ, ਪਿਛਲੇ ਅੱਧੇ ਕੁ ਨੇ। ਟਰੈਕਟਰ ਚੰਗਾ ਹੈ ਵੀ, ਇਹਦਾ ਵੀ ਪੰਪ ਪੰਪ ਹਜੇ ਇੰਜਣ ਉਂਜਣ ਕਿਤੇ ਚਾਬੀ ਨਹੀਂ ਹੈਗੀ ਬਈ, ਟਿਊਬਾਂ ਟਾਬਾਂ ਕਿਤੋਂ ਨਹੀਂ ਖੁੱਲਿਆ ਹੋਇਆ।
ਅੱਛਾ, ਬੜਕ ਬੜਕ ਪੂਰੀ ਇਹਦੀ।
ਪੂਰਾ ਸੋਹਣਾ ਟਰੈਕਟਰ ਬਈ, ਪੂਰੀ ਫੁੱਲ ਵਧੀਆ ਵਾਂ।
ਕਿੰਨੇ ਦਾ ਬਣ ਜੂ ਇਹ?
ਦੇਖ ਲੈ ਕਿੰਨੇ ਦਾ ਦੇ ਦਈਏ,
ਦੱਸ ਦਿਓ ਤੁਸੀਂ ਆਪ ਹੀ।
ਫਿਰ ਘਟਾਈ ਨਾ ਜਾਈ।
ਇਹ ਚੋਂ ਮੈਂ ਕਟਵਾਉਂਗਾ।
ਇਹ 3,65,000 ਦਾ ਕਹਿੰਦੇ ਆਪਾਂ, ਬਾਕੀ 3.5 ਦਾ ਦੇ ਦਾਂਗੇ, ਕੋਈ ਗੱਲ।
3.5 ਲੱਖ ਦਾ ਲਵਾਂਗੇ। ਹੋਰ ਮੂਰੇ ਲਿਖਿਆ, ਕਹਿੰਦਾ ਹਰ ਇੱਕ ਨਾਲ ਮੇਲ ਨਹੀਂ ਖਾਂਦੇ, ਸਾਡੇ ਰਾਹ ਤੇ ਸੁਭਾਅ ਵੱਖਰੇ ਨੇ।
ਚੰਗਾ ਟਰੈਕਟਰ ਆ ਪੂਰਾ ਬਾਈ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ।
ਇਹ ਤੇ ਸਹੀ ਗੱਲ ਹੈ, ਇਹਦੇ ਆਹੀ ਗੱਲ ਲਾ ਲਈ, ਟਰੈਕਟਰ ਵੱਖਰੇ ਨੇ।
ਸਾਡੇ ਸਾਡੇ ਟਰੈਕਟਰ ਵੀ ਵੱਖਰੇ ਆ, ਦੇਖ ਲੈ ਹੈਗਾ ਕਿ ਨਹੀਂ।
ਹਾਂ, ਤੇ ਬਈ ਜਿਹੜਾ ਆਹ ਖੜਾ ਹੈ?
ਇਹ 2007 ਮਾਡਲ ਆ ਬਾਈ, 2007 ਮਾਡਲ ਆ।
ਹਾਂ,
ਇਹ ਵੀ ਦੇਖ ਲੈ ਕਿੰਨਾ ਸੋਹਣਾ ਬਣਾ ਕੇ ਐਡੀਡਾਸ ਆ, AK47 ਸਾਰਾ ਸੋਹਣਾ ਬਣਾਇਆ ਹੋਇਆ ਬੰਦੇ ਨੇ, ਪੂਰੀ ਰੀਝ ਲਾਈ ਆ।
ਅੱਛਾ, ਇਹ ਤਾਂ ਪਹਿਲੀ ਬ੍ਰਾਂਡਡ ਹੈ ਤਾਂ ਹੋਰ ਇਹਨੂੰ ਆਈਡੀਐਸ ਬਣਾਤਾ।
ਆ ਬਾਈ 65,000 ਤਾਂ ਇਹਦੇ ਤੇ ਹੀ ਲਾਇਆ ਹੋਇਆ। ਆਹ ਚੁੱਲ੍ਹਾ ਬਦਲਿਆ, ਹਿੱਸਾ ਬਦਲਿਆ, ਜਿਵੇਂ ਹੁਣ T20 ਦੇ ਆਉਂਦਾ ਉਹ ਲਵਾਇਆ ਹੋਇਆ ਬਾਈ, ਦੋਨੇ ਪਾਸੇ ਜੈਕਾਂ ਨਾਲ ਪਾਵਰ ਕਰਾਇਆ ਹੋਇਆ ਹੈ।
ਅੱਛਾ,
ਪੂਰਾ ਚੰਗਾ ਟਰੈਕਟਰ ਆ ਬਾਈ। ਰਿਮ ਰੁੰਮ ਦੇਖ ਲੈ ਇਧਰੋਂ ਪੂਰੇ ਸਾਫ ਆ, ਖੜਾ ਪਿੱਛੇ ਆ, ਜਮਾਂ ਹੀ ਨਵੇਂ ਵਰਗੇ ਪਏ ਆ ਟਰੈਕਟਰ ਬਹੁਤ।
ਓਕੇ ਓਕੇ। ਤੇ ਸੀਟ ਵੀ ਇਹਦੀ ਮੈਂ ਕਹਣਾ ਬਈ ਚੇਂਜ ਆ।
ਸੀਟ ਵੀ ਗੱਡੀ ਵਾਲੀ ਲਾਈ ਹੋਈ ਆ ਬਾਈ।
ਹਾਂ, ਗੱਡੀ ਵਾਲੀ ਸੀਟ ਲੱਗੀ ਹੋਈ ਆ।
ਹਾਂ, ਗੱਡੀ ਵਾਲੀ ਸੀਟ ਲੱਗੀ ਹੋਈ ਆ। ਪੂਰਾ ਚੰਗਾ ਟਰੈਕਟਰ, ਇੰਜਣ ਗੇਅਰ ਦਾ, ਚਲਾਵੇ ਦਾ ਬਹੁਤ ਸੋਹਣਾ ਟਰੈਕਟਰ ਆ, ਪੂਰਾ ਪੂਰਾ ਸੋਹਣਾ ਟਰੈਕਟਰ ਆ ਬਾਈ।
ਕੰਡੀਸ਼ਨ ਦਾ ਵੀ ਸਾਰਾ ਓਕੇ ਆ ਇਹ। ਕਿੰਨੇ ਦਾ ਬਣ ਜੂ ਇਹ?
ਇਹ ਆਪਾਂ 2,90,000 ਦਾ ਕਹਿੰਦੇ ਆ।
2,90,000।
ਹਾਂ, ਜੇ ਲਾਈਟਾਂ ਦੇਖ ਲੈ, ਦੇਖਦੇ ਕਿੱਥੇ ਦੀ ਹੁਣ, ਇਹ ਤਾਂ ਦਿਨੇ ਹੀ ਗੇੜੀਆਂ ਦਿੰਦੇ ਸੀ ਮੈਨੂੰ ਲੱਗਦਾ ਬਾਈ, ਨਾ ਰਾਤ ਵਾਲਾ ਤਾਂ ਹੈ ਨਹੀਂ ਲੱਗਦਾ ਫਿਰ।
ਇਹ ਚੋਂ ਕਿੰਨੇ? ਰਾਤ ਨੂੰ ਤਾਂ ਇਹ ਚਲਾਇਆ ਹੀ ਨਹੀਂ। ਸਹੀ ਗੱਲ ਹੈ। ਤੇ ਜਿਹੜੇ ਇੱਧਰ ਖੜੇ ਨੇ ਬਈ ਆਹ ਦੋ ਤਿੰਨ
ਇਹ 3600 ਫੋਰਡ ਆ ਬਾਈ, ਇਹ 95 ਮਾਡਲ ਆ ਬਾਈ।
95 ਮਾਡਲ,
ਹਾਂ ਜੀ, ਇਹ ਵੀ ਫਸਟ ਓਨਰ ਆ ਟਰੈਕਟਰ, ਪੂਰਾ ਚੰਗਾ, ਕੰਮ ਕੁੰਮ ਬਹੁਤ ਹੋਇਆ ਪਿਆ ਟਰੈਕਟਰ ਦਾ।
ਚੱਲ ਚਲਾਵੇ ਤਾਂ ਕਿਵੇਂ ਹੋਊ ਇਹ? ਇਹਦਾ ਕਿੰਨੇ ਕਿੰਨੇ ਦਾ ਦਵਾਂਗੇ?
ਹਾਂ ਜੀ ਹਾਂ, ਘਾਣਾ ਵਰਗਾ ਟਰੈਕਟਰ ਆ ਬਾਈ।
ਕਿੰਨੇ ਦਾ ਬਣੂ?
ਇਹ ਆਪਾਂ 1.5 ਲੱਖ ਦਾ ਕਹਿੰਦੇ ਆ।
1.5 ਲੱਖ ਦਾ।
ਹਾਂ ਜੀ, ਬਾਕੀ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ।
ਮਾਨ ਤਾਂ ਨਹੀਂ ਚੁੱਕੇ। ਓਕੇ। ਤੇ ਜਿਹੜਾ ਆਹ ਖੜਾ ਵੀ ਇੱਧਰ?
ਇਹ ਟਰੈਕਟਰ ਤਿਆਰ ਕਰਾਇਆ ਹੈ ਤੀ ਬੰਦੇ ਨੇ ਵਧੀਆ ਪੈਸੇ ਲਾ ਕੇ, 2-2.5 ਲੱਖ ਰੁਪਏ ਲਾ ਕੇ ਤਿਆਰ ਕਰਾਇਆ ਹੈ।
ਅੱਛਾ,
ਨਵੇਂ ਟਾਇਰ ਟੂਰ, ਇੰਜਣ ਗੇਅਰ ਦਾ ਸਾਰਾ ਜਾਣੀ ਕੰਮ ਕੁੰਮ ਕਰਾਇਆ ਹੈ ਤੀ।
ਓਕੇ।
ਡੈਕ ਡੁੱਕ ਲੱਗਿਆ ਹੋਇਆ, ਟਾਇਰ ਨਵੇਂ ਹੀ ਨੇ ਪਿਛਲੇ ਤਾਂ ਤੂੰ ਦੇਖ ਲਾ, ਪੇਂਟ ਵੀ ਨਵਾਂ ਹੀ ਹੋਇਆ ਹੋਇਆ। ਇਹ ਆਪਾਂ ਕਹਿੰਦੇ 1,75,000 ਦਾ।
1,75,000। ਮਾਡਲ ਕਿੰਨਾ ਦੱਸਿਆ ਸੀ?
ਹਾਂ ਜੀ ਹਾਂ, ਇਹ ਮਾਡਲ 93 ਹੈ ਜੀ।
93।
ਹਾਂ ਜੀ, ਸੋਹਣਾ ਟਰੈਕਟਰ, ਜਾਣੀ ਕੰਮ ਕੁੰਮ ਹੋਇਆ ਪਿਆ, 1 ਰੁਪਈਆ ਨਹੀਂ ਲੱਗਦਾ ਇਹਦੇ ਤੇ।
ਓਕੇ, 1,75,000 ਇਹਦਾ ਰੇਟ ਆ।
ਹਾਂ, ਕੋਈ ਪੈਸਾ ਨਹੀਂ ਲੱਗਦਾ ਟਰੈਕਟਰ ਤੇ।
ਮਾਨ ਤਾਨ ਹੋ ਜੂ ਖੁੱਲੇ ਦਿਲ ਨਾਲ।
ਥੋੜਾ ਜਿਹਾ ਭੀੜੇ ਜਿਹੇ ਦਿਲ ਨਾਲੇ ਹੋਊ, ਜਾਇਜ਼ ਜਿਹਾ ਹੀ ਮੰਗਿਆ ਬਾਈ ਫਿਰ।
ਜਿਹੜਾ ਆ ਖੜਾ ਮਹਿੰਦਰਾ 265।
ਇਹ ਹੈਗਾ 94 ਮਾਡਲ ਜੀ।
ਓਕੇ,
ਹਾਂ, ਪਿਛਲੇ ਟਾਇਰ ਦੇਖ ਲੈ ਨਵੇਂ ਵਰਗੇ ਹੀ ਆ, ਮੁਰਲੇ ਅੱਧੇ ਖਾਣੇ, ਟਰੈਕਟਰ ਸਾਰਾ ਓਰੀਜਨਲ ਆ ਇਹਨਾਂ ਦੀ ਹੁਣ।
ਠੀਕ ਹੈ ਜੀ।
ਹਾਂਜੀ, ਅੱਛਾ, ਨੰਬਰ ਵੀ ਕਹਿੰਦਾ 0465 ਆ ਲਾਡੀ ਬਾਈ ਕਹਿੰਦਾ।
ਅੱਛਾ, ਨੰਬਰ ਡਬਲ ਹੈ ਇਹਦਾ।
ਹਾਂ, ਚੰਗਾ ਟਰੈਕਟਰ ਆ ਪੂਰਾ
ਓਕੇ, ਹਾਂ, ਨੰਬਰ 465 ਹੈਗਾ, ਇਹ 265 ਹੈ, ਹੈਨਾ?
ਹੈਗਾ, 265 ਆ ਦੇਖ ਲਾ, 94 ਮਾਡਲ ਆ।
Okay okay.
ਇਹ 1,65,000 ਦਾ ਕਹਿੰਦੇ ਆ। ਹੁਣ ਲੈ ਜਾਂਦੇ ਨੇ ਨਾ ਲੋਕ ਕੱਦੂ ਕੁੱਦੂ ਵਾਸਤੇ, ਤੂੜੀ ਵਾਲੀਆਂ ਟਰਾਲੀਆਂ ਨੂੰ, ਇਹਨਾਂ ਦਾ ਖਰਚਾ ਖੁਰਚਾ ਘੱਟ ਆ ਭੱਟੀ ਸਾਹਿਬ। ਹਾਂ ਚਲੋ, ਇਹ 1,65,000 ਦਾ ਕਹਿੰਦੇ ਆ, ਹੋਰ 5-7 ਘੱਟ ਦੇ ਦਾਂਗੇ।
ਕਿੰਨੇ ਦਾ ਬਣ ਜੂ ਇਹ? ਇਹ ਤਾਂ ਤੁਸੀਂ ਕਿਵੇਂ ਸਾਰਾ ਕੁਝ ਮੈਚ ਜਿਹਾ ਕਰ ਰੱਖਿਆ? 1.65 ਰੇਟ ਹੈ, 2.65 ਟਰੈਕਟਰ ਹੈ, 4.65 ਦਾ ਨੰਬਰ ਆ।
ਹਾਂ ਦੇਖ ਲੈ ਰੇਟ ਵੀ ਹੈ ਨਾ, ਸਹੀ ਗੱਲ ਆ, ਸਾਰਾ ਕੁਝ ਦੇਖ ਲੈ, ਮੈਚ ਹੋ ਗਿਆ ਨਾ।
ਸਹੀ ਗੱਲ ਆ, ਕਾਪੀਆਂ ਤੁਸੀਂ ਮਿਲਾਉਣੇ ਹੋ। ਤੇ ਜਿਹੜਾ ਇੱਧਰ ਆ ਖੜਾ 9500?
ਇਹ 17 ਮਾਡਲ ਆ ਬਾਈ। ਅੱਛਾ। ਇਹਦੇ ਵੀ ਚਾਰੇ ਟਾਇਰ ਨਾਲ ਦੇ ਆ, ਡੈਕ ਡੁੱਕ ਲੱਗਿਆ, ਕਨੋਪੀ ਛਤਰੀ ਲੱਗੀ ਆ, ਚਾਰ ਤਾਂ ਦੇਖ ਲੈ ਲਾਈਟਾਂ ਲੱਗੀਆਂ ਐਕਸਟਰਾ।
ਓਕੇ, ਇਹ ਬੰਦਾ ਮਿਲਟਰੀ ਚ ਹੋਇਆ ਲੱਗਦਾ ਮੈਨੂੰ।
ਸੋਹਣਾ ਟਰੈਕਟਰ ਪੂਰਾ ਰੱਖਿਆ ਸ਼ੌਂਕ ਨਾਲ ਇਹ ਵੀ।
ਕਈ ਚੀਜ਼ਾਂ ਨੇ ਨਾ ਆਦੇ ਨਾ, ਇਹਦੇ ਮੂਹਰੇ ਲਿਖ ਲਿਆ ਕਾਰਤੂਸ, ਫਿਰ ਨਿਕਲਦਾ ਵੀ ਕਾਰਤੂਸ ਵਾਂਗੂ ਹੀ ਆ।
ਕਾਰਤੂਸ ਮੰਗੂ ਹੀ ਆ, ਸਹੀ ਗੱਲ ਆ।
ਹਨਾ?
ਇਹ 17 ਮਾਡਲ ਆ ਭੱਟੀ ਸਾਹਿਬ।
ਓਕੇ।
ਇਹ ਵੀ ਫਸਟ ਓਨਰ ਹੀ ਆ।
ਅੱਛਾ, ਇਹ ਕਿੰਨਾ ਕੁ ਚੱਲ ਗਿਆ ਹੋਊ ਬਾਈ?
ਟਰੈਕਟਰ ਸੋਹਣਾ ਪੂਰਾ। ਹਾਂ ਜੀ, ਇਹ ਚੱਲਿਆ ਹੋਇਆ ਹੋਊਗਾ ਇਹ 2000 ਕਿੰਨਾ ਕਾ 2100 ਘੰਟਾ ਚੱਲਿਆ ਹੋਇਆ ਬਾਈ।
ਅੱਛਾ, ਇਹ ਸਿਸਟਮ ਕਨੋਪੀ ਸਾਰਾ ਕੁਝ ਆਪਾਂ ਹੀ ਦੇ ਦਾਂਗੇ।
ਸਾਰਾ ਕੁਝ ਨਾਲ ਹੀ ਆ ਬਾਈ, ਸਾਰਾ ਕੁਝ ਲੱਗਿਆ ਲਗਾਇਆ ਹੀ ਆ।
ਓਕੇ,
ਹਾਂਜੀ ਹਾਂ, ਟਰੈਕਟਰ ਸੋਹਣਾ ਪੂਰਾ ਭੱਟੀ ਸਾਹਿਬ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਰੰਗ ਪੇਂਟ ਦੇਖ ਲਓ, ਐਨ ਪਿਆ ਉੱਕਣੀ ਤੇ ਮੈਨੂੰ ਲੱਗਦਾ ਹੋਣਾ ਚਾਹੀਦਾ 4 ਲੱਖ ਦਾ ਲੋਨ ਬਾਈ।
ਇਹਦੇ ਉੱਪਰ?
ਹਾਂਜੀ, ਇਹ 4.5 ਲੱਖ ਦਾ ਕਹਿੰਦੇ ਆਪਾਂ।
ਉਹ ਰੇਟ ਕੀ ਹੈ ਫਿਰ ਇਹਦਾ? ਫਿਰ ਤਾਂ ਕੋਈ ਬਾਹਲਾ ਨਹੀਂ ਯਾਰ, ਹਨਾ?
ਨਾ ਕੋਈ ਜ਼ਿਆਦਾ ਨਹੀਂ।
ਮਗਰਾੜ ਮਗਰੂੜ ਸਾਰੇ ਲੱਗੇ ਹੋਏ ਆ।
ਟਰੈਕਟਰ ਵੀ ਵੱਡਾ ਬਾਈ, ਟਰੈਕਟਰ ਵੀ ਵੱਡਾ ਪੂਰਾ ਸੋਹਣਾ ਟਰੈਕਟਰ ਆ।
ਟਾਇਰਾਂ ਦੀ ਕੰਡੀਸ਼ਨ ਧਰਮੇ ਦਿਖਾ ਦੇ।
ਉਹ ਵੀ ਦੇਖ ਲੈ ਸ਼ੋਅ ਸ਼ੂ ਦਾ ਉਹ ਜੀ ਨਵੇਂ ਵਰਗਾ ਪਿਆ ਟਰੈਕਟਰ ਜਮਾ ਪੂਰਾ ਸੋਹਣਾ ਆ।
ਖੜਾ ਵੀ ਟਰੈਕਟਰ ਦਾ ਦੱਸੀ ਜਾਂਦਾ ਬਾਈ, ਹਨਾ?
ਸ਼ੌਂਕੀਆ ਰੱਖਿਆ ਹੋਇਆ ਸੀ ਬੰਦੇ ਨੇ ਸੋਹਣਾ ਕਰਾ ਕੇ। ਬੰਪਰ ਬੰਪਰ ਬਹੁਤ ਹੈਵੀ ਲੱਗਿਆ ਹੋਇਆ ਬਾਈ, ਪੂਰਾ ਹੈਵੀ ਲੱਗਿਆ ਹੋਇਆ।
ਬਾਕੀ ਉਦਾਂ ਵੀ ਹੈ ਨਾ, ਬੰਪਰ ਹੈਵੀ ਲੱਗਿਆ ਹੋਇਆ, ਐਡੇ ਬੰਪਰ ਦੇ ਵਿੱਚ ਤਾਂ ਲੋਕ ਟੈਂਕੀ ਵਾਲਾ ਲਵਾ ਲੈਂਦੇ ਆ।
ਹਾਂ ਨਹੀਂ, ਟੈਂਕੀ ਵਾਲਾ ਲਵਾਉਂਦੇ, ਪੂਰਾ ਠੋਸ ਬੰਪਰ ਲੱਗਿਆ ਹੋਇਆ।
ਤੇ ਜਿਹੜਾ ਇੱਧਰ ਖੜਾ ਵੀ ਨੋਵੋ 605?
ਇਹ 2017 ਮਾਡਲ ਆ ਜੀ।
ਅੱਛਾ,
ਹਾਂ ਜੀ, 57 HP ਵਾਲਾ, 18 ਦੀ ਕਾਪੀ ਆ। ਇਹ ਵੀ ਟਰੈਕਟਰ ਪੂਰਾ ਨਵਾਂ ਬਾਈ, ਇਹਦੇ ਵੀ ਚਾਰੇ ਟਾਇਰ ਨਾਲ ਦੇ ਹੀ ਆ।
ਓਕੇ, ਚਾਰ ਟਾਇਰ ਇਹਦੇ ਨਾਲ ਦੇ ਨੇ। ਫਿਰ ਇਹ ਚੱਲਿਆ ਕਿੰਨਾ ਹੋਊ ਬਈ?
ਹਾਂਜੀ, ਇਹ ਚੱਲਿਆ ਹੋਇਆ ਹੈਗਾ ਇਹ ਵੀ 1900 ਘੰਟਾ ਬਾਈ।
ਅੱਛਾ, ਕੰਡੀਸ਼ਨ ਤਾਂ ਇਹ ਓਰੀਜਨਲ ਹੀ ਹੈ ਸਾਰਾ?
ਹਾਂ, ਟਰੈਕਟਰ ਨਵਾਂ ਪੂਰਾ, ਚਲਾਈ ਚਲੂਈ ਦਾ ਬਹੁਤ ਨਵਾਂ।
ਓਕੇ, ਕਿੰਨੇ ਦਾ ਬਣੂ ਵੀਰੇ ਇਹ?
ਹਾਂ, ਇਹ 5,75,000 ਦਾ ਕਹਿੰਦੇ ਆ, ਕਰ ਦਾਂਗੇ ਮਾਣ ਤਾਣ, ਖੁੱਲੇ ਦਿਲ ਨਾਲ ਕਰ ਦਾਂਗੇ, ਕੋਈ ਗੱਲ ਨਹੀਂ, ਪਰ ਟਰੈਕਟਰ ਚੰਗਾ ਪੂਰਾ।
ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। ਓਕੇ, ਤੇ ਜਿਹੜਾ ਠੀਕ ਹੈ, ਤੇ ਜਿਹੜਾ ਇੱਧਰ ਖੜਾ ਜੀ ਸਵਰਾਜ 855?
ਇਹ 2015 ਮਾਡਲ ਆ ਜੀ।
15 ਮਾਡਲ ਹੈ, PV 65 Mohali ਦਾ ਹੈ।
ਹਾਂ, ਫਸਟ ਓਨਰ ਹੈ, ਇਹ ਵੀ ਕੈਸ਼ ਦਾ ਟਰੈਕਟਰ ਆ।
ਓਕੇ, ਮੂਹਰੇ ਜੋੜਾ ਤਾਂ ਜਮਾ ਦੇ ਪੋਲੋ ਵੀ ਨਹੀਂ ਹਲੇ ਮਟਿਆ।
ਮੁਰਲੇ ਟਾਇਰ ਤਾਂ ਜਮਾਂ ਹੀ ਨਵੇਂ ਹੀ ਨੇ। ਹਾਂਜੀ, ਨਵੇਂ ਹੀ ਨੇ, ਪਿਛਲੇ 90 ਪੈਸੇ ਆ। ਇਹ ਵੀ ਇੰਜਣ ਉਂਜਣ ਗੇਅਰ ਦਾ ਪੰਪ ਪੰਪ ਹਜੇ ਕਿਤੇ ਚਾਬੀ ਨਹੀਂ ਹੈਗੀ ਬਾਈ।
ਓਕੇ,
ਚੰਗਾ ਟਰੈਕਟਰ ਆ ਪੂਰਾ ਇਹ ਵੀ।
15 ਮਾਡਲ।
ਹਾਂਜੀ, ਇਹ ਤੇ ਵੀ 4 ਲੱਖ ਦਾ ਲੋਨ ਹੋ ਜੂ, 4.75 ਆਪਾਂ ਡਿਮਾਂਡ ਕਰਦੇ ਆ ਇਹਦੀ।
ਓਕੇ,
ਹਾਂ, ਸੋਹਣਾ ਟਰੈਕਟਰ ਆ ਪੂਰਾ।
ਇਹਦੇ ਵਿੱਚ ਮਾਣ ਤਾਨ ਵਧੀਆ ਹੋ ਜੂ, ਘੋੜਾ ਬੰਪਰ ਵੀ ਲੱਗਿਆ ਹੋਇਆ।
ਹੋ ਜੂਗਾ ਜੀ, ਕਰ ਦਾਂਗੇ ਜੀ। ਹੈਵੀ ਲੱਗਿਆ ਹੋਇਆ ਪੂਰਾ, ਦੇਖ ਲੈ ਬਾਈ ਕਿੰਨਾ ਮੋਟਾ ਠੋਸ ਲੱਗਿਆ ਹੋਇਆ, ਪੂਰਾ ਚੰਗਾ ਲੱਗਿਆ ਹੋਇਆ ਬਾਈ।
ਨਹੀਂ, ਮੋਟੀ ਪਲੇਟ ਦਾ ਲੱਗਿਆ ਹੋਇਆ। ਤੇ ਜਿਹੜਾ ਇੱਧਰ ਖੜਾ ਵੀਰੇ ਆ ਫਾਰਮ 60?
ਇਹ 2012 ਮਾਡਲ ਆ ਬਾਈ।
12 ਮਾਡਲ।
ਹਾਂਜੀ ਹਾਂਜੀ, ਸੋਹਣਾ ਟਰੈਕਟਰ ਆ ਬਾਈ ਇਹ ਵੀ, ਡੈਕ ਡੁੱਕ ਲੱਗਿਆ ਹੋਇਆ ਸਾਰਾ।
ਸਹੀ ਗੱਲ ਆ, ਕੰਡੀਸ਼ਨ ਇਹਦੀ ਬੜੀ ਚੰਗੀ ਹੈ। 12 ਮਾਡਲ। ਓਕੇ, ਇਹਦਾ ਨੰਬਰ ਕਿੱਥੋਂ ਦਾ ਹੋਊ ਬਈ?
ਇਹ ਵੀ ਚੰਗਾ ਟਰੈਕਟਰ ਕੱਲ ਹੀ ਆਇਆ ਆਪਣੇ ਕੋਲ। ਨੰਬਰ ਪੰਜਾਬ ਹੈ ਇਹ ਵੀ ਬਾਈ।
ਪੰਜਾਬ।
ਹਾਂਜੀ, ਪਾਵਰ ਸਟੀਅਰਿੰਗ ਚ, ਸੁਪਰ ਮੈਕਸ।
ਇਹਦਾ ਤਾਂ ਨਹੀਂ ਕੋਈ ਪੇਂਟ ਪੂੰਟ ਹੋਇਆ ਹੋਇਆ?
ਨਾ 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 ਬਾਈ, ਸਪਰੇਅ ਹੀ ਆ ਮਾੜੀ ਮੋਟੀ ਜੇ ਕਿਤੇ ਹੋਊਗੀ, ਅਗਲਾ ਵੀ ਮਾਰ ਦਿੰਦਾ ਯਾਰ ਕਈ ਵਾਰੀ ਹਨਾ, ਏਜੰਸੀ ਚ ਲਿਆ ਕੇ ਵੇਚਣ ਬੁੱਚਣ ਲੱਗੇ।
ਅੱਛਾ।
ਉਹ ਨਹੀਂ ਆਪਾਂ ਰੰਗ ਪੇਂਟ ਦਾ ਤੈਨੂੰ ਦੱਸਤਾ ਵੀ ਕਰਾਉਂਦੇ ਹੀ ਨਹੀਂ ਹੈਗੇ ਆਪਾਂ ਹੁਣ।
ਕਿੰਨੇ ਦਾ ਬਣੂ ਇਹ?
ਲੈਨੇ ਹੀ ਸੋਹਣੇ ਟਰੈਕਟਰ ਆ। ਇਹ 3,65,000 ਡਿਮਾਂਡ ਕਰਦੇ ਬਾਈ। ਹਾਂ, ਸਾਢੇ ਕੁ ਤਿੰਨ ਦਾ ਦੇ ਦਾਂਗੇ ਟਰੈਕਟਰ।
3,65,000। ਓਕੇ,
ਹਾਂ, ਚੰਗਾ ਟਰੈਕਟਰ ਆ ਪੂਰਾ।
ਠੀਕ ਹੈ ਜੀ।
ਹਾਂਜੀ, ਇਹਨਾਂ ਤੋਂ ਇਲਾਵਾ ਟਰਾਲੀਆਂ ਨੇ ਆਪਣੇ ਕੋਲ।
ਤੇ ਹੋਰ ਇਹਨਾਂ ਤੋਂ ਇਲਾਵਾ ਹੋਰ ਕਿਹੜੀ ਚੀਜ਼ ਵਿਕਾਊ? ਆਹ ਟਰਾਲੀਆਂ ਖੜੀਆਂ ਨੇ।
ਹਾਂ, ਨਵੀਆਂ ਟਰਾਲੀਆਂ ਤਿਆਰ ਕਰਾਉਣੇ।
ਆਹ ਗੱਡੀ ਤਾਂ ਨਹੀਂ ਵੇਚਣੀ?
ਗੱਡੀ ਵੇਚ ਦਾਂਗੇ ਬਾਈ।
CH number Chandigarh.
ਹਾਂ ਜੀ, ਚੰਡੀਗੜ੍ਹ ਨੰਬਰ ਹੈ, 2007 ਮਾਡਲ ਆ, ਵਧੀਆ ਗੱਡੀ, ਪਾਵਰ ਸਟੀਅਰਿੰਗ ਚ ਆ।
ਕਿੰਨਾ ਮਾਡਲ ਹੈ ਇਹ? ਪਾਵਰ ਸਟੀਅਰਿੰਗ ਆ। ਚੱਲ ਚਲਾਵੇ ਦੀ ਕਿਵੇਂ ਹੋਊ?
ਹਾਂਜੀ, ਟਾਇਰ ਟੂਰ ਵਧੀਆ ਨੇ, ਨਵੇਂ ਵਰਗੇ ਟਾਇਰ ਨੇ, ਚੱਲ ਚਲਾਵੇ ਦੀ ਪੂਰੀ ਵਧੀਆ ਬਾਈ।
ਕਿੰਨੇ ਕੁ ਦੀ ਦੇਣੀ ਆ ਇਹ?
ਇਹ 75,000 ਦੀ ਕਹਿੰਦੇ ਆਪਾਂ।
ਪੇਂਟ ਪੂੰਟ ਤਾਂ ਨਹੀਂ ਹੈਗੀ ਤੁਸੀਂ?
ਵੀ 75 ਕਾ। ਨਾ ਨਾ, ਸੋਹਣੀ ਆ ਗੱਡੀ ਬਾਈ ਪੂਰੀ।
ਅੱਛਾ,
ਮਾੜੀ ਮੋਟੀ ਹੋ ਸਕਦੀ ਆ ਕਿਤੋਂ, ਜਾਣੀ ਉਹ ਚੰਗੀ ਆ, ਚਲਾਵੇ ਚਲੂਵੇ ਦੀ ਸੋਹਣੀ ਆ ਗੱਡੀ ਪੂਰੀ।
ਬੋਰਨਟ ਜਿਹਾ ਤਾਂ ਲੱਗਦਾ। ਓਕੇ, 75,000 ਰੁਪਏ ਰੇਟ ਆ।
ਹਾਂ, 75,000।
ਕਿੰਨੇ ਦੀ ਦਵਾਂਗੇ ਆਪਾਂ ਇਹ ਵਿੱਚ ਦੱਸੋ?
ਬਸ ਮਾੜਾ ਮੋਟਾ ਕਰ ਦਾਂਗੇ ਮਾਣ ਤਾਣ, 5-7 ਘੱਟ ਦੇ ਦਾਂਗੇ, ਹੋਰ ਦੱਸ।
ਓਕੇ ਓਕੇ। ਆਹ ਸਵਰਾਜ ਇਹ ਵੇਚਤਾ।
ਹਾਂ ਜੀ, ਇਹ ਵੇਚਿਆ ਹੋਇਆ ਬਾਈ। ਹਾਂ ਜੀ, ਇਹ ਵੀਰੇ 7-16 ਟਰਾਲੀਆਂ ਨੇ, ਆਪਾਂ ਤਿਆਰ ਕਰਾਉਂਦੇ ਆ ਇਹ ਲਾ ਲਾ ਜਿਵੇਂ।
ਤੇ ਆਹ ਫਿਰ ਟਰਾਲੀ ਦਾ ਕੀ ਸਾਈਜ਼ ਆ? ਅੱਛਾ, ਤਿਆਰ ਕਰਵਾਉਣ ਲੱਗੇ ਆਪਾਂ।
ਹਾਂ, ਟਾਟਾ ਸੇਲ ਦੇ ਮਾਲ 'ਚ ਤਿਆਰ ਕਰਾਉਂਦੇ ਆ।
ਠੀਕ ਹੈ ਜੀ।
ਆ ਦਿਖਾ ਦੀ ਚਾਹੇ ਮਾਰ ਕੇ ਬਾਈ।
16 ਫੁੱਟੀਆਂ ਟਰਾਲੀਆਂ ਨੇ ਤਿੰਨੇ। ਇੱਕ ਉਹ ਖੜੀ ਹੈ ਹਰੇ ਕਲਰ 'ਚ ਤੇ ਇਹ
ਹਾਂ ਹਾਂ ਜੀ, ਉਹ ਹੈਗੀ ਆ 14-7 ਡਬਲ ਜੈਕ ਵਾਲੀ, ਇਹ ਬਿਨਾਂ ਜੈਕ ਤੋਂ ਨੇ, ਇਹ 16-7 ਨੇ ਬਾਈ ਦੋਨੇ।
ਅੱਛਾ ਉਹ ਹੂੰ ਹੂੰ ਓਕੇ, ਇਹ ਬਿਨਾਂ ਜੈਕ ਤੋਂ ਨੇ।
ਹਾਂ, ਟਾਇਰ ਟੂਰ ਪੂਰੇ ਵਧੀਆ ਨੇ, 250 ਕੁਇੰਟਲ ਤੱਕ ਦੀ ਆਪਣੀ ਗਾਰੰਟੀ ਹੋਊਗੀ ਪੂਰੀ।
ਹੂੰ। ਓਕੇ, ਕਿ ਆਪਣੇ
ਹਾਂ, ਜੋ ਮਰਜ਼ੀ ਬੰਦਾ ਪਾ ਲਵੇ, ਕੋਈ ਚੀਜ਼ ਹੁੰਦੀ ਆ ਕੋਈ।
10 ਉਹ 'ਚ ਨੇ ਹਨਾ ਇੰਚੀ।
ਹਾਂ, 10 ਨਟਾਂ ਵਾਲੀਆਂ ਹੱਬਾਂ ਨੇ ਵੀਰੇ।
ਓਕੇ, ਟਾਇਰ ਬੇਦਾਗ ਹੋਣਗੇ ਬਾਈ?
ਹਾਂ ਜੀ ਹਾਂ, 20 22 ਦੇ ਬੈਰਿੰਗ ਪੈਂਦੇ ਨੇ। ਹਾਂ ਜੀ ਹਾਂ, ਟਾਇਰ ਬੇਦਾਗ, ਚੰਗੀਆਂ ਟਰਾਲੀਆਂ ਨੇ ਪੂਰੀਆਂ ਬਾਈ।
ਧਾਰਮਿਕ ਕੰਡੀਸ਼ਨ। ਕਿੰਨਾ ਕੁ weight ਹੋਊ ਬਾਈ ਇਹ?
ਹਾਂਜੀ,
ਬੈੱਡ ਕਿੰਨਾ ਤਿਆਰ ਹੋਊ ਇਹਨਾਂ ਦਾ?
ਵੱਡਾ ਹੋਊਗਾ 3.5 ਫੁੱਟ ਵੀਰੇ।
3.5 ਫੁੱਟ ਤਿਆਰ।
ਹਾਂ ਜੀ, ਜਾਲੀ ਲੱਗੀ ਹੋਈ ਆ ਸਾਰੀ।
ਚਾਰੇ ਪਾਸੇ ਜਾਲੀ ਲੱਗੀ ਹੋਈ ਹੈ। ਓਕੇ,
ਚੰਗੀਆਂ ਨੇ ਟਰਾਲੀਆਂ ਬਾਈ, ਕਮੀ ਨਹੀਂ ਹੈਗੀ ਕੋਈ, ਪੂਰੀ ਪੂਰੀ ਵਧੀਆ ਟਰਾਲੀਆਂ ਨੇ।
ਰੇਟ ਕੀ ਰਹੂਗਾ ਟਰਾਲੀਆਂ ਦਾ?
ਇਹ ਆਪਾਂ 3.25 ਲੱਖ ਡਿਮਾਂਡ ਕਰਦੇ ਆ ਜਾਣੀ 3 ਲੱਖ ਦੀ ਟਰਾਲੀ ਦੇ ਦਾਂਗੇ।
ਓਕੇ, 3 ਲੱਖ ਦੀ ਦੇਵਾਂਗੇ।
ਹਾਂਜੀ,
ਓਕੇ, ਇਹਨਾਂ ਦੋਨਾਂ ਦੇ ਵਿੱਚ ਜਿਹੜੀ ਮਰਜ਼ੀ ਟਰਾਲੀ ਲੈ ਲੇ ਬੰਦਾ।
ਜਿਹੜੀ ਮਰਜ਼ੀ ਦੋਨਾਂ ਚੋਂ ਲੈ ਜਾਵੇ, ਕੋਈ ਗੱਲ ਨਹੀਂ।
ਓਕੇ, ਜਿਹੜੀ ਇਹ 14 ਫੁੱਟੀ ਖੜੀ ਹੈ
ਇਹ ਡਬਲ ਜੈਕ ਲੱਗਿਆ ਹੈ ਬਾਈ, ਟਰਾਲੀ ਇਹ ਵੀ ਪੂਰੀ ਸੋਹਣੀਆਂ ਨੇ।
ਇਹਦੇ ਡਬਲ ਜੇ।
ਹਾਂ, ਬੱਤੇ ਬੁੱਤੇ ਸਾਰੇ ਇਹ ਤੇ ਵੀ ਟਾਟਾ ਸੇਲ ਦਾ ਹੀ ਆ।
ਓਕੇ, ਠੀਕ ਹੈ ਜੀ।
ਹਾਂਜੀ, ਚੰਗੀ ਹੈਵੀ ਟਰਾਲੀ ਆ, ਹੁੱਕ ਹੱਕ ਦੇਖ ਲੈ ਤੂੰ, ਐ ਕਿਸੇ ਪਾਸਿਓਂ ਜੈਕ ਵੱਡੇ ਲੱਗੇ ਹੋਏ ਨੇ, ਦੋਏ ਨਵੇਂ ਜੈਕ ਲੱਗੇ ਹੋਏ ਨੇ।
ਹੂੰ, ਡਬਲ ਜੈਕ ਲੱਗਿਆ ਹੋਇਆ ਹੈ।
ਹਾਂਜੀ, ਗੋਲ ਹਿੱਸਾ, 10 ਨਟਾਂ ਵਾਲੀਆਂ ਹੱਬਾਂ ਨੇ, ਪੂਰੀ ਵਧੀਆ ਟਰਾਲੀ ਆ ਬਾਈ।
ਹੂੰ, ਇਹਦਾ ਕੀ ਪ੍ਰਾਈਸ ਆ ਬਾਈ?
ਇਹ ਆਪਾਂ 2.75 ਦੀ ਦੇ ਦਾਂਗੇ, ਮਾੜਾ ਮੋਟਾ ਕਰ ਦਾਂਗੇ ਮੌਕੇ ਤੇ ਮਾਣ ਥਾਣ।
2,75,000।
ਹਾਂਜੀ ਹਾਂਜੀ, ਇਹ ਵੀ ਦੇ ਦਾਂਗੇ ਬਾਈ।
ਓਕੇ ਓਕੇ। ਤੇ ਜਿਹੜਾ ਆਹ ਫੋਰਡ ਜਿਹਾ ਖੜਾ ਇਹ ਤੇ ਨਹੀਂ ਦੇਣਾ?
ਇਹ ਕਿਸੇ ਨੇ ਤਿਆਰ ਤੂਰ ਕਰਾਉਣਾ, ਕੰਮ ਕੁੰਮ ਬਹੁਤ ਹੋਇਆ ਪਿਆ ਇਹਦਾ।
ਇਹ ਕਿੰਨੇ ਇਹਦਾ?
ਹਾਂ ਹਰੀ, ਕਿੰਨਾ ਮਾਡਲ ਆ ਇਹ?
ਯੈਸ।
81 ਆ, 82 ਮਾਡਲ ਆ। ਕਿਸੇ ਨੇ ਤਿਆਰ ਤੂਰ ਕਰਾਉਣਾ, ਚਲਾਈ ਚਲੂਈ ਦਾ ਬਹੁਤ ਚੰਗਾ, ਬਾਹਲਾ ਚੰਗਾ ਬਾਈ ਚਲਾਈ ਚਲੂਈ ਦਾ।
ਅੱਛਾ ਜੀ, ਕਿੰਨੇ ਕੁ ਦਾ ਦਵਾਂਗੇ ਬਾਈ ਇਹ?
ਵੀ ਲੱਖ ਕੁ ਰੁਪਈਆ ਡਿਮਾਂਡ ਕਰਦੇ ਆ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਵੀ ਕਰ ਦਾਂਗੇ, ਦੇ ਦਾਂਗੇ ਬਾਈ।
ਓਕੇ, ਮਾਣ ਤਾਣ ਹੋ ਜੂ। ਠੀਕ ਹੈ ਜੀ। ਆਹ ਹਲ ਵੀ ਵਿਕਾਊ ਆ ਬਾਈ?
ਨਾ, ਹਲ ਤਾਂ ਆਪਣੀ ਆ, ਤਾਂ ਉਹੀ ਪੇਂਟ ਕਰਨ ਨੂੰ ਰੱਖਿਆ ਹੋਇਆ।
ਆਪਣੀ ਨੇ। ਓਕੇ, ਤੇ ਲੈ ਮਿੱਤਰੋ ਕਰਿਓ ਸੰਪਰਕ ਬਾਈ।
ਹਾਂ
ਦਿੱਤੂਪੁਰ ਜੱਟਾਂ ਥੋੜਾ ਦੱਸਿਓ ਕਿੱਥੇ ਰਹਿ ਗਿਆ।
ਹਾਂਜੀ, ਆਪਣਾ ਬਾਈ ਭਾਦਸੋਂ ਤੋਂ ਪਟਿਆਲਾ ਰੋਡ ਤੇ ਆ, ਪਟਿਆਲਾ ਡਿਸਟ੍ਰਿਕਟ ਪੈ ਜਾਂਦਾ ਆਪਾਂ ਨੂੰ, ਤਹਿਸੀਲ ਨਾਭਾ ਪੈਂਦਾ।
ਹਾਂਜੀ ਜੀ।
ਨਾਭਾ 20 ਕੁ ਕਿਲੋਮੀਟਰ ਆ, 25 ਕੇ ਪਟਿਆਲਾ, 25 ਕੇ ਫਤਿਹਗੜ੍ਹ ਸਾਹਿਬ ਆ ਸਰਹੰਦ, ਤੇ 30 ਕੁ ਖੰਨਾ ਸਾਨੂੰ ਗੱਬੇ ਜਿਹਾ ਬਸ ਆਪਣਾ।
ਹੂੰ, ਹਾਂਜੀ,
ਭਾਦਸੋਂ ਤੋਂ ਪਟਿਆਲਾ ਰੋਡ ਤੇ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਬਾਈ।
ਜੱਟਾਂ। ਠੀਕ ਹੈ ਜੀ। ਲੈ ਮਿੱਤਰੋ,
ਹਾਂ ਜੀ, ਤੇ ਆਪਣਾ ਰੋਡ ਦੇ ਉੱਪਰ ਹੀ ਆਪਣੀ ਸ਼ਾਪ ਆ।
ਹਾਂ, ਉੱਚੇ ਮਾਡਲਾਂ ਦੇ ਉੱਪਰ ਲੋਨ ਕਰਵਾ ਦਿੰਦੇ ਹੋ ਹਨਾ?
ਹਾਂ, ਲੋਨ ਹੋ ਜਾਊਗਾ ਬਾਈ, 12-13 ਮਾਡਲ ਤੋਂ ਉੱਪਰ ਲੋਨ ਹੋ ਜਾਊਗਾ ਸਾਰਿਆਂ ਤੇ।
ਕੋਈ ਚੰਗਾ ਟਰੈਕਟਰ ਹੋਵੇ ਮਿੱਤਰੋ, ਤੁਸੀਂ ਵਿੱਚ ਕਟਵਾਉਣਾ ਹੋਵੇ ਤਾਂ ਵੀ ਕੱਟ ਲੈਣਗੇ ਨਾ।
ਹਾਂ, ਵਿੱਚ ਕਟਵਾਉਣਾ ਕੱਟ ਲਾਂਗੇ। ਹਾਂਜੀ, ਇੱਕ ਕਟਾ ਦੋ, ਦੋ ਕਟਾ ਦੋ, ਵਿੱਚ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਹਾਂ, ਠੀਕ ਹੈ ਜੀ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤੇ ਮਿੱਤਰੋ, ਜੇ ਕਿਸੇ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ, ਪੂਰੀ ਵੀਡੀਓ ਦੇ ਵਿੱਚ ਤੁਸੀਂ ਵੇਖਿਆ, ਇੱਕ ਵਾਰੀ ਸੰਪਰਕ ਕਰਿਓ। ਰੇਟ ਬਾਈ ਉਹਨਾਂ ਦੇ ਜਿਵੇਂ ਕਿ ਜਾਇਜ਼ ਹੀ ਹੁੰਦੇ ਆ ਬਾਈ।
ਪੂਰੇ ਜਾਇਜ਼ ਹੁੰਦੇ ਆ ਬਾਈ, ਅਗਲੇ ਨੂੰ ਆਪਾਂ ਪੂਰਾ ਖੁਸ਼ ਕਰਕੇ ਭੇਜਾਂਗੇ।
ਹਾਂ, ਠੀਕ ਹੈ ਜੀ, ਕਰੋ ਸੰਪਰਕ।
ਠੀਕ ਹੈ ਬਾਈ ਜੀ, ਧੰਨਵਾਦ।